ਦੁੱਲੇ ਭੱਟੀ ਦੇ ਨਾਲ ਉਹ ਬਹੁਤ ਧੱਕਾ ਕੀਤਾ ਜਾ ਰਿਹਾ। ਦੁੱਲੇ ਭੱਟੀ ਦੀ ਜਿਹੜੀ ਉਹ ਲੜਾਈ ਆ, ਸਿਰਫ ਸੁੰਦਰ ਮੁੰਦਰੀ ਤੱਕ ਉਹ ਸੀਮਿਤ ਕੀਤੀ ਗਈ ਆ। ਪਰ ਅਸੀਂ ਕਹਿੰਦੇ ਆ ਵੀ ਦੁੱਲੇ ਭੱਟੀ ਦੀ ਲੜਾਈ ਅਸਲ ਗਰੀਬਾਂ, ਜਿਹੜਾ ਮਜ਼ਲੂਮਾਂ ਦੇ ਹੱਕ ਦੀ ਲੜਾਈ ਸੀ। ਤੁਸੀਂ ਦੇਖੋ ਵੀ ਜਿਹੜਾ ਦੁੱਲੇ ਭੱਟੀ ਦਾ ਦਾਦਾ ਸੀ ਬਿਜਲੀ ਖਾਨ, ਬਿਜਲੀ ਖਾਨ ਭੱਟੀ, ਤੇ ਉਹਦਾ ਜਿਹੜਾ ਪਿਤਾ ਫਰੀਦ ਖਾਨ ਭੱਟੀ, ਉਹ ਜਿਹੜੀ ਸਾਰੀ ਲੜਾਈ ਕੀ ਸੀ ਕਿ ਜਿਹੜੀ ਮੁਗਲ ਹਕੂਮਤ ਵੱਲੋਂ ਟੈਕਸ ਲਾਏ ਜਾ ਰਹੇ ਸੀ, ਉਹਦੇ ਖਿਲਾਫ ਉਹ ਸਾਰੀ ਲੜਾਈ ਸੀ। ਉਹਨਾਂ ਟੈਕਸਾਂ ਨੂੰ ਰੋਕਣ ਦੇ ਲਈ ਸਰਕਾਰ ਦੀ ਵਿਰੋਧਤਾ ਉਹਨਾਂ ਨੇ ਕੀਤੀ ਤੇ ਜਿਹੜੇ ਟੈਕਸ ਉਗਰਾਹ ਕੇ ਉਹ ਜਿਹੜੇ ਸਰਕਾਰੀ ਖਜ਼ਾਨੇ ਵੱਲ ਪਹੁੰਚਾਏ ਜਾਂਦੇ ਸੀ, ਉਹਨਾਂ ਨੂੰ ਜਿਹੜਾ ਉਹ ਉਹਦੀ ਜਿਹੜੀ ਬਿਜਲੀ ਖਾਨ ਭੱਟੀ ਤੇ ਫਰੀਦ ਖਾਨ ਭੱਟੀ ਦੀ ਜਿਹੜੀ ਫੌਜ ਬਣਾਈ ਹੋਈ ਸੀ ਗਰੀਬਾਂ, ਮਜ਼ਦੂਰਾਂ, ਮਜ਼ਲੂਮਾਂ ਦੀ, ਉਹਨੂੰ ਲੁੱਟ ਕੇ ਤੇ ਆਮ ਲੋਕਾਂ ਦੇ ਵਿੱਚ ਗਰੀਬਾਂ 'ਚ ਵੰਡਿਆ ਜਾਂਦਾ ਸੀਗਾ। ਜਦੋਂ ਉਹ ਜਵਾਨ ਹੁੰਦਾ ਦੁੱਲਾ, ਉਹਦੇ ਜਨਮ ਤੋਂ ਬਾਅਦ ਜਵਾਨ ਹੁੰਦਾ ਤੇ ਉਹਨੂੰ ਇਹ ਗੱਲ ਦਾ ਪਤਾ ਲੱਗਦਾ ਕਿ ਮੇਰੇ ਬਾਪ ਦਾਦੇ ਜਿਹੜੇ ਉਹ ਮੁਗਲ ਹਕੂਮਤ ਖਿਲਾਫ ਇਸ ਗੱਲ ਲਈ ਲੜੇ ਵੀ ਉਹ ਮਜ਼ਲੂਮਾਂ ਦੀ ਲੁੱਟ ਕਰ ਰਹੀ ਆ ਮੁਗਲ ਹਕੂਮਤ, ਤੇ ਇਸ ਲਈ ਇਸ ਲੜਾਈ ਦੇ ਕਾਰਨ ਉਹਨਾਂ ਦੀਆਂ ਜਿਹੜੀਆਂ ਖੱਲਾਂ ਦੇ ਵਿੱਚ ਤੂੜੀ ਭਰ ਕੇ ਉਹਨੂੰ ਟੰਗਿਆ ਗਿਆ। ਤਾਂ ਜਦੋਂ ਉਹਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹਨੇ ਆਪਦੇ ਬਾਪ ਦਾਦੇ ਵਾਲਾ ਰਾਹ ਫੜਿਆ ਤੇ ਉਹਨੇ ਜਿਹੜੀ ਲੜਾਈ ਉਹ ਦੁਬਾਰਾ ਸ਼ੁਰੂ ਕੀਤੀ। ਪ੍ਰੇਰਨਾ ਸਰੋਤ ਹੁੰਦਾ ਇਤਿਹਾਸ ਸਾਡੇ ਲਈ। ਜੇ ਦੁੱਲੇ ਭੱਟੀ ਨੇ ਉਹ ਲੜਾਈ ਸ਼ੁਰੂ ਕੀਤੀ ਤਾਂ ਹੀ ਕੀਤੀ ਜੇ ਉਹਨੂੰ ਉਹਦੇ ਇਤਿਹਾਸ ਦਾ ਪਤਾ ਲੱਗਿਆ ਕਿ ਸਾਡਾ ਇਤਿਹਾਸ ਕੀ ਸੀ, ਮੇਰੇ ਬਾਪ ਦਾਦਿਆਂ ਨੇ ਜਿਹੜਾ ਉਹਨਾਂ ਨੂੰ ਕਾਹਦੇ ਲਈ ਮਾਰਿਆ ਗਿਆ, ਉਹਨਾਂ ਨੂੰ ਕਾਹਦੇ ਲਈ ਜਿਹੜਾ ਉਹ ਸ਼ਹੀਦ ਕੀਤਾ ਗਿਆ। ਜੇ ਉਹਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨੂੰ ਤੇ ਇਤਿਹਾਸ ਦਾ ਪਤਾ ਲੱਗਿਆ, ਤਾਂ ਲੜਾਈ ਸ਼ੁਰੂ ਕੀਤੀ ਗਈ। ਇਸ ਕਰਕੇ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ, ਉਹ ਜਿਹੜਾ ਇਤਿਹਾਸ ਆ ਉਹ ਲੋਕਾਂ ਨੂੰ ਦੱਸਿਆ ਜਾਵੇ, ਸਹੀ ਇਤਿਹਾਸ ਉਹਨਾਂ ਦੇ ਮਨਾਂ 'ਚ ਭਰਿਆ ਜਾਵੇ ਤੇ ਉਹ ਲੜਾਈ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਜਿਹੜੀ ਲੁੱਟ ਆ ਉਹ ਲਗਾਤਾਰ ਜਾਰੀ ਆ, ਲੁੱਟ ਉਵੇਂ ਹੀ ਹੋ ਰਹੀ ਆ, ਟੈਕਸ ਲਾਏ ਜਾ ਰਹੇ ਆ ਲੋਕਾਂ ਤੋਂ, ਜਿਹੜਾ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰਨ ਦੀ ਬਜਾਏ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ। ਤੇ ਜੇ ਬੱਚਾ ਬਿਮਾਰ ਹੋ ਜੇ, ਉਹਦਾ ਇਲਾਜ ਕਰਾਉਣ ਲਈ ਵੀ ਕਰਜ਼ਾ ਲੈਣਾ ਪੈ ਰਿਹਾ, ਬੱਚਿਆਂ ਦੀ ਪੜ੍ਹਾਈ ਲਈ ਵੀ ਕਰਜ਼ਾ ਲੈਣਾ ਪੈ ਰਿਹਾ, ਤੇ ਵਿਆਹ ਸ਼ਾਦੀਆਂ ਤਾਂ ਬਹੁਤ ਵੱਡੀ ਗੱਲ ਤਾਂ ਹੁੰਦੀਆਂ ਹੀ ਕਰਜ਼ੇ ਨਾਲ ਆ। ਇਸ ਕਰਕੇ ਛੋਟੀਆਂ ਛੋਟੀਆਂ ਜਿਹੜੀਆਂ ਸਮੱਸਿਆਵਾਂ ਵੀ ਸਾਨੂੰ ਕਰਜ਼ਾ ਲੈ ਕੇ ਹੱਲ ਕਰਨੀਆਂ ਪੈ ਰਹੀਆਂ। ਤਾਂ ਇਹਦਾ ਮਤਲਬ ਇਹ ਆ ਕਿ ਇਹ ਬਹੁਤ ਵੱਡਾ ਸੰਕਟ ਉਹ ਲਹਿਰ ਦੇ ਸਾਹਮਣੇ ਖੜ੍ਹਾ ਤੇ ਇਤਿਹਾਸ ਸਾਡੇ ਲਈ ਬਹੁਤ ਉਹ ਪ੍ਰੇਰਨਾਦਾਇਕ ਸਾਬਤ ਹੋ ਸਕਦਾ।
ਦੋਸਤੋ, ਲੋਹੜੀ ਦਾ ਤਿਉਹਾਰ ਆ ਜਿਹੜਾ ਸਿਰਫ ਤੇ ਸਿਰਫ ਕਿਤੇ ਨਾ ਕਿਤੇ ਤਕੜੇ ਲੋਕਾਂ ਦਾ ਤਿਉਹਾਰ ਆ ਜਿਹੜਾ ਉਹ ਬਣ ਕੇ ਰਹਿ ਗਿਆ।
ਪਰ ਅਸਲ ਦੇ ਵਿੱਚ ਜੇਕਰ ਇਸ ਦਾ ਇਤਿਹਾਸਕ ਪਿਛੋਕੜ ਦੇਖਣਾ ਹੋਵੇ ਤਾਂ ਇਹ ਤਿਉਹਾਰ ਪੂਰਨ ਤੌਰ ਦੇ ਉੱਤੇ ਜੋ ਸਾਡਾ ਕਿਰਤੀ ਤਬਕਾ ਹੈਗਾ, ਜੋ ਗਰੀਬ ਤਬਕਾ ਹੈਗਾ, ਉਹਨਾਂ ਦੇ ਨਾਲ ਖੜਨ ਦੀ ਤੇ ਉਹਨਾਂ ਦੁਆਰਾ ਸੰਘਰਸ਼ ਕਰਨ ਦੀ ਆ ਜਿਹੜੀ ਗਾਥਾ ਨੂੰ ਆ ਜਿਹੜਾ ਉਹ ਬਿਆਨ ਕਰਦਾ ਹੈਗਾ। ਦੁੱਲੇ ਭੱਟੀ ਦੀ ਕਹਾਣੀ ਆ ਜਿਹੜੀ ਕਿਤੇ ਨਾ ਕਿਤੇ ਸਿਰਫ ਤੇ ਸਿਰਫ ਤਰੋੜ ਮਰੋੜ ਕੇ ਜਿਹੜੀ ਉਹ ਪੇਸ਼ ਕੀਤੀ ਜਾਂਦੀ ਆ। ਪਰ ਇਹ ਆ ਜਿਹੜਾ ਬਹੁਤ ਸਾਰੀਆਂ ਇਤਿਹਾਸ ਦੇ ਉੱਤੋਂ ਗਰਦਾਂ ਝਾੜੀਆਂ ਹੀ ਨਹੀਂ ਜਾਂਦੀਆਂ ਗੀਆਂ ਕਿ ਦੁੱਲੇ ਭੱਟੀ ਤੇ ਉਸ ਦੇ ਪੁਰਖਿਆਂ ਨੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਲਾਮਬੰਦ ਹੋ ਗਏ ਤੇ ਲੋਕਾਂ ਨੂੰ ਲਾਮਬੰਦ ਕਰਕੇ ਆ ਜਿਹੜਾ ਮੁਗਲ ਹਕੂਮਤ ਦੇ ਖਿਲਾਫ ਬਗਾਵਤ ਕੀਤੀ ਸੀ। ਅੱਜ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਆ ਜਿਹੜਾ ਪਿੰਡ ਭੁੱਟੀ ਵਾਲਾ ਵਿਖੇ ਆ ਜਿਹੜਾ ਮਜ਼ਦੂਰਾਂ ਨੇ ਸਾਂਝੇ ਤੌਰ ਦੇ ਉੱਤੇ ਲੋਹੜੀ ਮਨਾਈ ਤੇ ਇਸ ਮੌਕੇ ਆ ਜਿਹੜਾ ਮਜ਼ਦੂਰਾਂ ਨੂੰ ਆ ਜਿਹੜਾ ਦੁੱਲੇ ਭੱਟੀ ਦੀ ਕਹਾਣੀ ਤੇ ਉਸ ਦੇ ਇਤਿਹਾਸ ਬਾਰੇ ਆ ਜਿਹੜੀ ਉਹ ਜਾਣਕਾਰੀ ਵੀ ਆ ਜਿਹੜੀ ਲੋਕਾਂ ਨੂੰ ਮੁਹੱਈਆ ਕਰਵਾਈ ਗਈ ਤਾਂ ਕਿ ਲੋਕ ਵੀ ਆ ਜਿਹੜੇ ਸੰਘਰਸ਼ਾਂ ਦੇ ਰਾਹ ਪੈਣ। ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਤੋਂ ਲਖਵੰਤ ਕਿਰਤੀ ਜੀ ਸ਼ਾਮਲ ਨੇ, ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਹੈ ਬਾਈ ਜੀ।
ਧੰਨਵਾਦ ਜੀ ਮੌੜ ਸਾਹਿਬ, ਬਹੁਤ ਮਿਹਰਬਾਨੀ।
ਅੱਛਾ ਬਾਈ ਜੀ, ਹੁਣ ਬਹੁਤ ਨਿਵੇਕਲਾ ਜਿਹਾ ਉੱਦਮ ਹੈਗਾ ਕਿ ਤੁਸੀਂ ਇਸ ਪਿੰਡ ਦੇ ਵਿੱਚ ਲੋਹੜੀ ਬਾਲ ਰਹੇ ਹੋ, ਦੁੱਲੇ ਭੱਟੀ ਦੀ ਜਿਹੜੀ ਕਥਾ ਹੈਗੀ ਆ ਉਹ ਸਾਰੀ ਦੀ ਸਾਰੀ ਆ ਜਿਹੜੀ ਲੋਕਾਂ ਤੀਕ ਪਹੁੰਚਾਈ ਹੈਗੀ ਆ।
ਜੀ।
ਕੀ ਕਥਾ ਸੀ ਤੇ ਕਿਸ ਤਰੀਕੇ ਦੇ ਨਾਲ ਉਹ ਕਿਰਤੀ ਕਾਮਿਆਂ ਦੇ ਨਾਲ ਆ ਜਿਹੜੀ ਉਹ ਖੜਦੀ ਹੈਗੀ?
ਬਿਲਕੁਲ, ਦੇਖੋ, ਦੁੱਲੇ ਭੱਟੀ ਦੇ ਨਾਲ ਉਹ ਬਹੁਤ ਧੱਕਾ ਕੀਤਾ ਜਾ ਰਿਹਾ। ਦੁੱਲੇ ਭੱਟੀ ਦੀ ਜਿਹੜੀ ਉਹ ਲੜਾਈ ਆ ਸਿਰਫ ਸੁੰਦਰ ਮੁੰਦਰੀ ਤੱਕ ਉਹ ਸੀਮਿਤ ਕੀਤੀ ਗਈ ਆ, ਪਰ ਅਸੀਂ ਕਹਿੰਦੇ ਆ ਵੀ ਦੁੱਲੇ ਭੱਟੀ ਦੀ ਲੜਾਈ ਅਸਲ ਗਰੀਬਾਂ ਜਿਹੜਾ ਮਜ਼ਲੂਮਾਂ ਦੇ ਹੱਕ ਦੀ ਲੜਾਈ ਸੀ। ਤੁਸੀਂ ਦੇਖੋ ਵੀ ਜਿਹੜਾ ਦੁੱਲੇ ਭੱਟੀ ਦਾ ਦਾਦਾ ਸੀ ਬਿਜਲੀ ਖਾਨ, ਬਿਜਲੀ ਖਾਨ ਭੱਟੀ, ਤੇ ਉਹਦਾ ਜਿਹੜਾ ਪਿਤਾ ਫਰੀਦ ਖਾਨ ਭੱਟੀ, ਉਹ ਜਿਹੜੀ ਸਾਰੀ ਲੜਾਈ ਕੀ ਸੀ ਕਿ ਜਿਹੜੀ ਮੁਗਲ ਹਕੂਮਤ ਵੱਲੋਂ ਟੈਕਸ ਲਾਏ ਜਾ ਰਹੇ ਸੀ ਉਹਦੇ ਖਿਲਾਫ ਉਹ ਸਾਰੀ ਲੜਾਈ ਸੀ। ਉਹਨਾਂ ਟੈਕਸਾਂ ਨੂੰ ਰੋਕਣ ਦੇ ਲਈ ਸਰਕਾਰ ਦੀ ਵਿਰੋਧਤਾ ਉਹਨਾਂ ਨੇ ਕੀਤੀ ਤੇ ਜਿਹੜੇ ਟੈਕਸ ਉਗਰਾਹ ਕੇ ਉਹ ਜਿਹੜੇ ਸਰਕਾਰੀ ਖਜ਼ਾਨੇ ਵੱਲ ਲਏ ਪਹੁੰਚਾਏ ਜਾਂਦੇ ਸੀ ਉਹਨਾਂ ਨੂੰ ਜਿਹੜਾ ਉਹਦੀ ਜਿਹੜੀ ਬਿਜਲੀ ਖਾਨ ਭੱਟੀ ਤੇ ਫਰੀਦ ਖਾਨ ਭੱਟੀ ਦੀ ਜਿਹੜੀ ਫੌਜ ਬਣਾਈ ਹੋਈ ਸੀ ਗਰੀਬਾਂ ਮਜ਼ਦੂਰਾਂ ਮਜ਼ਲੂਮਾਂ ਦੀ, ਉਹਨੂੰ ਲੁੱਟ ਕੇ ਤੇ ਆਮ ਲੋਕਾਂ ਦੇ ਵਿੱਚ ਗਰੀਬਾਂ 'ਚ ਵੰਡਿਆ ਜਾਂਦਾ ਸੀਗਾ। ਇਹ ਸਾਰੀ ਲੜਾਈ ਜਿਹੜੀ ਉਹ ਸੀਗੀ। ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਜਦੋਂ ਮੁਗਲ ਫੌਜ ਨੂੰ ਇਹ ਪਤਾ ਲੱਗਦਾ, ਜੋ ਮੁਗਲ ਹਕੂਮਤ ਨੂੰ ਇਹ ਪਤਾ ਲੱਗਿਆ ਕਿ ਸੰਦਲਬਾਰ ਦੇ ਇਲਾਕੇ ਦੇ ਵਿੱਚ ਇੱਕ ਬਿਜਲੀ ਖਾਨ ਭੱਟੀ ਤੇ ਫਰੀਦ ਖਾਨ ਭੱਟੀ ਆਪਣੀ ਫੌਜ ਬਣਾ ਕੇ ਉਹ ਸਰਕਾਰ ਖਿਲਾਫ ਬਗਾਵਤ ਕਰ ਰਹੇ ਆ ਤੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਤੇ ਜਿਹੜਾ ਉਹ ਮਜ਼ਲੂਮਾਂ ਦੇ ਵਿੱਚ ਵੰਡ ਰਹੇ ਆ, ਤਾਂ ਉੱਥੇ ਜਿਹੜੀ ਫੌਜ ਚੜ੍ਹਾ ਕੇ ਉਹ ਸਾਰੇ ਇਲਾਕੇ ਨੂੰ ਤਬਾਹ ਕੀਤਾ ਗਿਆ ਤੇ ਬਿਜਲੀ ਖਾਨ ਭੱਟੀ ਤੇ ਫਰੀਦ ਖਾਨ ਭੱਟੀ ਦੇ ਜਿਹੜੇ ਸਰੀਰ ਦੀ ਜਿਹੜੀ ਖੱਲ ਲਾਹ ਕੇ ਉਹ ਖੱਲ ਦੇ ਵਿੱਚ ਤੂੜੀ ਭਰ ਕੇ ਤੇ ਉਹ ਜਿਹੜਾ ਲਾਹੌਰ ਦੇ ਦਰਵਾਜ਼ਿਆਂ ਦੇ ਉੱਤੇ ਟੰਗਿਆ ਗਿਆ, ਤਾਂ ਜੋ ਉਸ ਤੋਂ ਬਾਅਦ ਕੋਈ ਬੰਦਾ ਮੁਗਲ ਹਕੂਮਤ ਦੇ ਖਿਲਾਫ ਸਿਰ ਚੁੱਕਣ ਦੀ ਜੁਰਤ ਨਾ ਕਰੇ। ਪਰ ਹਕੀਕਤ ਉਲਟ ਆ, ਸਿਰ ਜਿਹੜਾ ਉਹ ਚੁੱਕਣਾ ਉਹ ਲਾਜ਼ਮੀ ਆ। ਕੋਈ ਨਾ ਕੋਈ ਸੂਰਮਾ, ਇਹ ਪੰਜਾਬ ਦੀ ਧਰਤੀ ਆ, ਇੱਥੋਂ ਸੂਰਮੇ ਪੈਦਾ ਹੋਏ ਆ ਤੇ ਇਹ ਹਕੀਕਤ ਆ ਕਿ ਕਿਸੇ ਨਾ ਕਿਸੇ ਨੇ ਸਿਰ ਚੱਕਣਾ ਹੀ ਸੀ। ਜੇ ਸਮੇਂ ਉਹਨਾਂ ਦੇ ਜਿਹੜਾ ਸਰੀਰ ਦੇ ਵਿੱਚ ਖੱਲ ਵਿੱਚ ਤੂੜੀ ਭਰੀ ਗਈ, ਉਹ ਸਮੇਂ ਜਿਹੜਾ ਦੁੱਲਾ ਭੱਟੀ ਉਹ ਆਪਣੀ ਮਾਂ ਦੇ ਪੇਟ ਸੀ, ਲੱਧੀ ਦੇ ਪੇਟ ਸੀ। ਤਾਂ ਜਦੋਂ ਉਹ ਜਵਾਨ ਹੁੰਦਾ ਦੁੱਲਾ, ਉਹਦੇ ਜਨਮ ਤੋਂ ਬਾਅਦ ਜਵਾਨ ਹੁੰਦਾ ਤੇ ਉਹਨੂੰ ਇਹ ਗੱਲ ਦਾ ਪਤਾ ਲੱਗਦਾ ਕਿ ਮੇਰੇ ਬਾਪ ਦਾਦੇ ਜਿਹੜੇ ਉਹ ਮੁਗਲ ਹਕੂਮਤ ਖਿਲਾਫ ਇਸ ਗੱਲ ਲਈ ਲੜੇ ਵੀ ਉਹ ਮਜ਼ਲੂਮਾਂ ਦੀ ਲੁੱਟ ਕਰ ਰਹੀ ਆ ਮੁਗਲ ਹਕੂਮਤ, ਤੇ ਇਸ ਲਈ ਇਸ ਲੜਾਈ ਦੇ ਕਾਰਨ ਉਹਨਾਂ ਦੀਆਂ ਜਿਹੜੀਆਂ ਖੱਲਾਂ ਦੇ ਵਿੱਚ ਤੂੜੀ ਭਰ ਕੇ ਉਹਨੂੰ ਟੰਗਿਆ ਗਿਆ। ਤਾਂ ਜਦੋਂ ਉਹਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹਨੇ ਆਪਦੇ ਬਾਪ ਦਾਦੇ ਵਾਲਾ ਰਾਹ ਫੜਿਆ ਤੇ ਉਹਨੇ ਜਿਹੜੀ ਲੜਾਈ ਉਹ ਦੁਬਾਰਾ ਸ਼ੁਰੂ ਕੀਤੀ ਤੇ ਮਜ਼ਲੂਮਾਂ ਦੇ ਹੱਕ ਵਿੱਚ ਜਿਹੜਾ ਲੜਦਾ ਰਿਹਾ, ਜਿਹਦੇ ਨਾਲ ਹੀ ਇੱਕ ਜਿਹੜੀ ਦੰਦ ਕਥਾ ਜੁੜੀ ਹੋਈ ਆ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ ਦੁੱਲਾ ਭੱਟੀ ਵਾਲਾ, ਹਨਾ, ਵੀ ਜਿੱਥੇ ਉਹ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਗਰੀਬਾਂ ਦੇ ਵਿੱਚ ਵੰਡਦਾ ਸੀ, ਜਿੱਥੇ ਉਹ ਮੁਗਲਾਂ ਦੀ ਹਕੂਮਤ ਦੇ ਖਿਲਾਫ ਡਟ ਕੇ ਲੜਿਆ, ਉੱਥੇ ਹੀ ਜਦੋਂ ਧੀਆਂ ਭੈਣਾਂ ਜਿਹੜੀਆਂ ਉਧਾਲੀਆਂ ਜਾਂਦੀਆਂ ਸੀਗੀਆਂ ਹਕੂਮਤ ਵੱਲੋਂ ਜਾਂ ਉਹਨਾਂ ਦੇ ਜਿਹੜੇ ਅਹਿਲਕਾਰ ਸੀਗੇ, ਤਾਂ ਉਹਨਾਂ ਦੀ ਰਾਖੀ ਵੀ ਜਿਹੜੀ ਦੁੱਲਾ ਨਾਲੋਂ ਨਾਲ ਕਰਦਾ ਸੀ। ਧੀਆਂ ਭੈਣਾਂ ਦੀ ਰਾਖੀ ਦਾ ਜਿਹੜਾ ਜ਼ਿੰਮਾ ਵੀ ਉਹਨੇ ਆਪਣੇ ਮੋਢਿਆਂ ਤੇ ਲਿਆ। ਤੇ ਜਿਹਦੇ ਨਾਲ ਹੀ ਜਿਹੜੀ ਇਹ ਕਥਾ ਸੁੰਦਰ ਮੁੰਦਰੀ ਵਾਲੀ ਆ ਕਿ ਜਦੋਂ ਉਧਾਲ ਕੇ ਜਾ ਰਹੇ ਸੀਗੇ ਉਹਦੇ ਅਹਿਲਕਾਰ, ਤਾਂ ਜਿਹੜਾ ਉਹਨਾਂ ਨੂੰ ਛੁਡਾ ਕੇ ਤੇ ਉਹਨਾਂ ਕੁੜੀਆਂ ਦਾ ਜਿਹੜਾ ਉਹਨੇ ਉਹਨਾਂ ਧੀਆਂ ਧਿਆਣੀਆਂ ਦਾ ਉਹ ਜਿਹੜਾ ਦੁੱਲੇ ਭੱਟੀ ਨੇ ਵਿਆਹ ਕੀਤਾ। ਇਸ ਕਰਕੇ ਅੱਜ ਅਸੀਂ ਇਸ ਪਿੰਡ ਦੇ ਵਿੱਚ ਮਜ਼ਦੂਰਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਇਹ ਸਾਰੀ ਕਥਾ ਵੀ ਅਸੀਂ ਗਾਥਾ ਸੁਣਾ ਰਹੇ ਹਾਂ ਤੇ ਦੁੱਲੇ ਦੀ ਲੜਾਈ ਬਾਰੇ ਦੱਸ ਰਹੇ ਹਾਂ ਤੇ ਨਾਲ ਦੀ ਨਾਲ ਇੱਕ ਅਸੀਂ ਨਿਵੇਕਲਾ ਇਹ ਉਹ ਕਦਮ ਚੱਕਣ ਦੀ ਕੋਸ਼ਿਸ਼ ਕੀਤੀ ਹੈ।
ਜੀ। ਅੱਛਾ ਬਾਈ ਜੀ, ਜੇਕਰ ਪੰਜਾਬ ਪੱਧਰ ਦੇ ਉੱਤੇ ਦੇਖੀਏ ਤਾਂ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਦਿੱਕਤਾਂ।
ਜੀ।
ਵੱਡੇ ਪੱਧਰ ਦੇ ਉੱਤੇ ਤਾਂ ਇਹ ਵੀ ਹੈਗਾ ਕਿ ਮਜ਼ਦੂਰਾਂ ਕੋਲੇ ਆ ਜਿਹੜਾ, ਬਹੁਤ ਸਾਰੇ ਮਜ਼ਦੂਰਾਂ ਕੋਲੇ ਤਾਂ ਰਹਿਣ ਦੇ ਲਈ ਜਗ੍ਹਾ ਵੀ ਹੈ ਨਹੀਂ, ਜਾਂ ਨਰੇਗਾ ਦੀਆਂ ਸਮੱਸਿਆਵਾਂ, ਜਾਂ ਫਿਰ ਰਾਸ਼ਨ ਕਾਰਡ ਦੀਆਂ ਸਮੱਸਿਆਵਾਂ, ਬਹੁਤ ਸਾਰੀਆਂ ਸਮੱਸਿਆਵਾਂ।
ਬਿਲਕੁਲ ਜੀ।
ਹਾਲ ਤੀਕ ਜੇਕਰ ਆਪਾਂ ਕਹਿ ਲਈਏ ਕਿ ਮੁੱਢਲੀਆਂ ਲੋੜਾਂ, ਕੁੱਲੀ ਗੁੱਲੀ ਤੇ ਜੁੱਲੀ ਵਾਲੀਆਂ ਉਹ ਲੋੜਾਂ ਵੀ ਪੂਰੀਆਂ ਨਹੀਂ ਹੋ ਰਹੀਆਂ ਬਹੁਤ ਸਾਰੇ ਮਜ਼ਦੂਰਾਂ ਦੇ ਨਾਲ। ਅਜਿਹੇ ਸਮੇਂ ਕੀ ਇਹੋ ਜਿਹੇ ਪ੍ਰੋਗਰਾਮ ਆ ਜਿਹੜੇ ਸਹਾਈ ਹੋ ਸਕਦੇ ਆ ਮਜ਼ਦੂਰ ਲਹਿਰ ਬਣਨ ਵਾਸਤੇ?
ਬਿਲਕੁਲ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਪ੍ਰੇਰਨਾ ਸਰੋਤ ਹੁੰਦਾ ਇਤਿਹਾਸ ਸਾਡੇ ਲਈ। ਜੇ ਦੁੱਲੇ ਭੱਟੀ ਨੇ ਉਹ ਲੜਾਈ ਸ਼ੁਰੂ ਕੀਤੀ, ਤਾਂ ਹੀ ਕੀਤੀ ਜੇ ਉਹਨੂੰ ਉਹਦੇ ਇਤਿਹਾਸ ਦਾ ਪਤਾ ਲੱਗਿਆ ਕਿ ਸਾਡਾ ਇਤਿਹਾਸ ਕੀ ਸੀ, ਮੇਰੇ ਬਾਪ ਦਾਦਿਆਂ ਨੇ ਜਿਹੜਾ ਉਹਨਾਂ ਨੂੰ ਕਾਹਦੇ ਲਈ ਮਾਰਿਆ ਗਿਆ, ਉਹਨਾਂ ਨੂੰ ਕਾਹਦੇ ਲਈ ਜਿਹੜਾ ਉਹ ਸ਼ਹੀਦ ਕੀਤਾ ਗਿਆ। ਜੇ ਉਹਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨੂੰ ਇਤਿਹਾਸ ਦਾ ਪਤਾ ਲੱਗਿਆ, ਤਾਂ ਲੜਾਈ ਸ਼ੁਰੂ ਕੀਤੀ ਗਈ। ਇਸ ਕਰਕੇ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ, ਉਹ ਜਿਹੜਾ ਇਤਿਹਾਸ ਆ ਉਹ ਲੋਕਾਂ ਨੂੰ ਦੱਸਿਆ ਜਾਵੇ, ਸਹੀ ਇਤਿਹਾਸ ਉਹਨਾਂ ਦੇ ਮਨਾਂ 'ਚ ਭਰਿਆ ਜਾਵੇ ਤੇ ਉਹ ਲੜਾਈ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਜਿਹੜੀ ਲੁੱਟ ਆ ਉਹ ਲਗਾਤਾਰ ਜਾਰੀ ਆ, ਲੁੱਟ ਉਵੇਂ ਹੀ ਹੋ ਰਹੀ ਆ, ਟੈਕਸ ਲਾਏ ਜਾ ਰਹੇ ਆ ਲੋਕਾਂ ਤੋਂ, ਜਿਹੜਾ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰਨ ਦੀ ਬਜਾਏ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ। ਉਹਨਾਂ ਦਾ ਜਿਹੜਾ ਦਿਹਾੜੀ ਦਾ ਸਵਾਲ ਆ, ਉਹਨਾਂ ਵਾਸਤੇ ਰੁਜ਼ਗਾਰ ਦਾ ਸਵਾਲ ਆ, ਉਹਨਾਂ ਵਾਸਤੇ ਰੋਟੀ ਸਭ ਤੋਂ ਵੱਡਾ ਮਸਲਾ ਬਣਿਆ ਹੋਇਆ ਕਿ ਰੋਟੀ ਖਾਣੀ ਕਿਵੇਂ ਆ, ਕਿੱਥੋਂ ਖਾਣੀ ਹੈ ਰੋਟੀ, ਰੋਟੀ ਕਿਵੇਂ ਕਮਾਉਣੀ ਆ, ਇਹ ਸਭ ਤੋਂ ਵੱਡਾ ਅੱਜ ਮਸਲਾ ਬਣਿਆ ਹੋਇਆ। ਦੇਖੋ, ਜੇ ਬੱਚਾ ਬਿਮਾਰ ਹੋ ਜੇ, ਉਹਦਾ ਇਲਾਜ ਕਰਾਉਣ ਲਈ ਵੀ ਕਰਜ਼ਾ ਲੈਣਾ ਪੈ ਰਿਹਾ, ਬੱਚਿਆਂ ਦੀ ਪੜ੍ਹਾਈ ਲਈ ਵੀ ਕਰਜ਼ਾ ਲੈਣਾ ਪੈ ਰਿਹਾ, ਤੇ ਵਿਆਹ ਸ਼ਾਦੀਆਂ ਤਾਂ ਬਹੁਤ ਵੱਡੀ ਗੱਲ ਤਾਂ ਹੁੰਦੀਆਂ ਹੀ ਕਰਜ਼ੇ ਨਾਲ ਆ। ਇਸ ਕਰਕੇ ਛੋਟੀਆਂ ਛੋਟੀਆਂ ਜਿਹੜੀਆਂ ਸਮੱਸਿਆਵਾਂ ਵੀ ਸਾਨੂੰ ਕਰਜ਼ਾ ਲੈ ਕੇ ਹੱਲ ਕਰਨੀਆਂ ਪੈ ਰਹੀਆਂ। ਤਾਂ ਇਹਦਾ ਮਤਲਬ ਇਹ ਆ ਕਿ ਇਹ ਬਹੁਤ ਵੱਡਾ ਸੰਕਟ ਉਹ ਲਹਿਰ ਦੇ ਸਾਹਮਣੇ ਖੜ੍ਹਾ ਤੇ ਇਤਿਹਾਸ ਸਾਡੇ ਲਈ ਬਹੁਤ ਉਹ ਪ੍ਰੇਰਨਾਦਾਇਕ ਸਾਬਤ ਹੋ ਸਕਦਾ।
ਜੀ। ਅੱਛਾ ਬਾਈ ਜੀ, ਹੋਰ ਬਹੁਤ ਸਾਰੀਆਂ ਮਜ਼ਦੂਰ ਆਰਗੇਨਾਈਜੇਸ਼ਨਾਂ ਪੰਜਾਬ ਦੇ ਵਿੱਚ ਕੰਮ ਕਰਦੀਆਂ ਹੈਗੀਆਂ।
ਜੀ।
ਤੁਹਾਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ, ਚਲੋ ਇਹ ਵੀ ਇੱਕ ਛੋਟਾ ਜਿਹਾ ਉੱਦਮ ਆ, ਕਿਉਂਕਿ ਲੋਹੜੀ ਦੇ ਉੱਤੇ ਬਹੁਤ ਵੱਡਾ ਤੁਹਾਡਾ ਉਪਰਾਲਾ ਹੈਗਾ ਕਿ ਇੱਕ ਥਾਂ ਦੇ ਉੱਤੇ ਲੋਹੜੀ ਬਾਲੀ, ਆਉਂਦੇ ਸਾਲ ਨੂੰ ਆ ਜਿਹੜਾ ਉਹ ਹੋਰ ਥਾਵਾਂ ਦੇ ਉੱਤੇ ਆ ਜਿਹੜੀ ਬਾਲਣ ਦੀ ਲੋਕ ਕੋਸ਼ਿਸ਼ ਕਰਨਗੇ ਤੇ ਇਸ ਤੋਂ ਲੋਕੀ ਸਿੱਖਿਆ ਵੀ ਲੈਣਗੇ।
ਜੀ।
ਤੁਹਾਨੂੰ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ ਕਦੇ ਮਜ਼ਦੂਰ ਲਹਿਰ ਆ ਜਿਹੜੀ ਉਸਰ ਸਕਦੀ ਹੈਗੀ, ਕੁਝ ਭਵਿੱਖ ਦਿਖਦਾ ਹੈਗਾ?
ਦੇਖੋ, ਇਹ ਗੱਲ ਸੁਭਾਵਿਕ ਆ, ਕੁਦਰਤ ਦਾ ਨਿਯਮ ਆ, ਤਬਦੀਲੀ ਹੋਣੀ ਆ। ਲਹਿਰ ਕਦੋਂ ਵੀ ਉੱਠ ਸਕਦੀ ਹੁੰਦੀ ਆ, ਇਹ ਹਾਲਾਤਾਂ ਤੇ ਨਿਰਭਰ ਆ। ਲਹਿਰ ਕਿਸੇ ਦੀ ਬੱਝੀ ਨਹੀਂ ਗੀ, ਨਾ ਤਾਂ ਕੋਈ ਜੇ ਉੱਠੇ ਤਾਂ ਨਾ ਕੋਈ ਉਹਨੂੰ ਰੋਕ ਸਕਦਾ। ਠੀਕ ਆ, ਲਹਿਰ ਕਿਸੇ ਦੀ ਬੰਨ੍ਹੀ ਹੋਈ ਨਹੀਂ, ਲਹਿਰ ਕਦੋਂ ਵੀ ਉੱਠ ਸਕਦੀ ਹੁੰਦੀ ਆ, ਪਰ ਉਹਦੇ ਲਈ ਹਾਲਾਤ ਜ਼ਰੂਰ ਸਾਜ਼ਗਾਰ ਹੁੰਦੇ ਆ। ਹੁਣ ਅਸੀਂ ਜਿਹੜੀ ਗੱਲ ਕਰਦੇ ਆ, ਮਜ਼ਦੂਰਾਂ ਦੀ ਜਿਹੜੀ ਲਹਿਰ ਆ, ਉਹਨਾਂ ਲਈ ਬਹੁਤ ਸਾਜ਼ਗਾਰ ਹਾਲਾਤ ਨੇ। ਠੀਕ ਆ, ਆਪਾਂ ਪਹਿਲਾਂ ਗੱਲ ਕਰ ਚੁੱਕੇ ਆ ਕਿ ਇਲਾਜ ਦਾ ਕੋਈ ਪ੍ਰਬੰਧ ਨਹੀਂ, ਰੋਟੀ ਦਾ ਕੋਈ ਪ੍ਰਬੰਧ ਨਹੀਂ, ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ, ਲਗਾਤਾਰ ਪ੍ਰਵਾਸ ਹੋ ਰਿਹਾ, ਮਜ਼ਦੂਰਾਂ 'ਚ ਵੀ ਪ੍ਰਵਾਸ ਹੋ ਰਿਹਾ। ਠੀਕ ਆ, ਤੇ ਬਹੁਤ ਵੱਡੀ ਦਿੱਕਤ ਉਦੋਂ ਆਉਂਦੀ ਜਦੋਂ ਬੰਦਾ ਇੱਥੋਂ ਪੈਸੇ ਖਰਚ ਕੇ ਬਾਹਰ ਜਾਂਦਾ ਤੇ ਫਿਰ ਉਹਨੂੰ ਰੁਜ਼ਗਾਰ ਨਹੀਂ ਮਿਲਦਾ ਉੱਥੇ ਵੀ, ਤੇ ਫਿਰ ਉਹ ਵਾਪਸ ਆਉਂਦਾ। ਇਸ ਕਰਕੇ ਮਜ਼ਦੂਰ ਲਹਿਰ ਆਉਣ ਵਾਲੇ ਸਮੇਂ 'ਚ ਨਿਕਟ ਭਵਿੱਖ ਮਜ਼ਦੂਰ ਲਹਿਰ ਉਸਰੂਗੀ ਤੇ ਉਮੀਦ ਇਹ ਆ ਕਿ ਬਹੁਤ ਸਾਰਾ ਕੂੜਾ ਕਬਾੜਾ ਗੰਦ ਪਿੱਲ ਉਹ ਹੂੰਝ ਕੇ ਇਹ ਸਮਾਜ ਨੂੰ ਸੋਹਣਾ ਬਣਾਊਗੀ।